ਨੇ ਸਰਕਾਰ ਬਣਾਏ ਆ, ਉਹ ਸਿੰਬਲ ਵਰਗੇ ਸੀਗੇ, ਸੋਹਣੇ ਬਹੁਤ ਸੀ, ਦੇਖਣ ਨੂੰ ਆਕਰਸ਼ਿਤ ਹੋ ਕੇ ਆਦਮੀ ਆਉਂਦਾ ਰਿਹਾ। ਸਾਡਾ ਪੰਜਾਬ ਦੀ ਜਨਤਾ ਆਉਂਦੀ ਰਹੀ, ਉਹਨਾਂ ਨੂੰ ਠਾਹ ਠਾਹ ਵੋਟ ਦਿੰਦੀ ਰਹੀ, ਉਹਨਾਂ ਨੂੰ ਰਾਜ ਸੱਤਾ ਦੀ ਡੋਰ ਫੜਾਈ, ਪਰ ਉਹਨਾਂ ਨੇ ਆਹ ਸਾਰਾ ਕੁਝ ਭੁੱਲ ਲਿਆ। ਸੰਘਰਸ਼ ਵਿੱਚ ਸ਼ਹੀਦ ਹੋਏ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਬਣੀਆਂ ਹੋਈਆਂ ਸਰਕਾਰਾਂ ਨੇ ਇਗਨੋਰ ਮਾਰ ਦਿੱਤਾ। ਸਾਡੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਨੂੰ ਇਗਨੋਰ ਮਾਰਤਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸ਼ਹਾਦਤ ਨੂੰ ਇਗਨੋਰ ਮਾਰਤਾ, ਅਨੇਕਾਂ ਸਿੰਘ ਸਿੰਘਣੀਆਂ ਜਿਹੜੇ ਇੱਥੇ ਸ਼ਹੀਦ ਹੋਏ ਉਹਨਾਂ ਨੂੰ ਇਗਨੋਰ ਮਾਰਤਾ, ਉੱਨੀ ਸੌ ਪਚਾਸੀ ਪਚਵੰਜਾ ਵਿੱਚ ਜਿਹੜਾ ਵਰਤਾਂਤ ਵਾਪਰਿਆ ਉਹਨੂੰ ਇਗਨੋਰ ਮਾਰਤਾ, ਉੱਨੀ ਸੌ ਅਠੱਤਰ ਵਿੱਚ ਜਿਹੜਾ ਸਾਡੇ ਨਾਲ ਦੁਖਾਂਤ ਵਾਪਰਿਆ ਉਹਨੂੰ ਇਗਨੋਰ ਮਾਰਤਾ। ਇਹ ਸਿੰਬਲ ਵਾਲੇ ਵਰਗੇ ਲੋਕਾਂ ਨੇ ਕੌਮ ਦੇ ਨਾਲ ਧੋਖਾ ਕੀਤਾ। ਕੌਮ ਨੂੰ ਹੁਣ ਸਮਝ ਚ ਆਉਣਾ ਚਾਹੀਦਾ ਵੀ ਜੇ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਆਪਣੀ ਗੁਰਬਾਣੀ ਵਿੱਚ ਸਿੰਬਲ ਦੀ ਉਦਾਹਰਨ ਦੇ ਕੇ ਸੋਹਣੇ ਬੰਦੇ ਦਾ, ਸੋਹਣੇ ਮਨੁੱਖ ਦਾ ਜਿਹਦੇ ਵਿੱਚ ਗੁਣ ਨਾ ਹੋਣ, ਉਹਦੀ ਇਹ ਸਿੰਬਲ ਦੀ ਉਦਾਹਰਨ ਮਨੁੱਖ ਵਾਸਤੇ ਹੀ ਆ। ਉਹਨਾਂ ਨੇ ਇਹ ਵੀ ਲਿਖਿਆ ਆਪਣੀ ਬਾਣੀ ਵਿੱਚ, ਪਾਵਨ ਬਾਣੀ ਵਿੱਚ ਵੀ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੈ ਉਤਰੇ ਨਹੀਂ ਮੈਲ। ਇਹ ਲੋਕ ਅੰਦਰੋਂ ਝੂਠੇ ਸੀ, ਇਹਨਾਂ ਦੀ ਬਾਹਰ ਪੈਜ ਬਣ ਗਈ, ਦੁਨੀਆ ਅੰਦਰ ਫੈਲ ਗਏ, ਰਾਜ ਲੈ ਲਿਆ, ਸੱਤਾ ਲੈ ਲਿਆ, ਪਰੰਤੂ ਆਹ ਜਿਹੜਾ ਦੁਖਾਂਤ ਆ ਇਹਦੇ ਵਾਸਤੇ ਇੱਕ ਵੀ ਗੱਲ ਨਹੀਂ ਕੀਤੀ। ਸ਼ਾਬਾਸ਼ ਦੇ ਪਾਤਰ ਨੇ ਆਵਾਜ਼ੇ ਕੌਮ ਵਾਲੇ ਵੀਰ।